ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਸੇਲ ਚੁੰਨੀਆਂ ਦੀ, ਸੂਟਾਂ ਦੀ, ਦੁਪੱਟਿਆਂ ਦੀ ਸੇਲ, ਆਲ ਓਵਰ ਸੂਟਾਂ ਦੀ, ਕਾਟਨ ਦੇ ਸੂਟਾਂ ਦੀ, ਮਿਕਸ ਰੇਸ਼ਮੀ ਸੂਟਾਂ ਦੀ, ਸਭ ਸਾਰੇ ਸੂਟਾਂ ਦੀ ਸੇਲ ਲੈ ਕੇ ਆਏ ਜੀ ਇਸ ਵੀਡੀਓ ਦੇ ਵਿੱਚ। ਦੋ ਸੌ ਰੁਪਏ, ਢਾਈ ਸੌ, ਤਿੰਨ ਸੌ ਰੁਪਏ ਅਤੇ ਸਾਢੇ ਤਿੰਨ ਸੌ ਰੁਪਏ ਦੀ ਵੈਰਾਈਟੀ ਲੈ ਕੇ ਆਏ ਹਾਂ ਇਸ ਵੀਡੀਓ ਦੇ ਵਿੱਚ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਥੋੜ੍ਹੀ ਵੀਡੀਓ ਲੰਬੀ ਹੋਣ ਵਾਲੀ ਆ, ਪਰ ਸਾਰੇ ਡਿਜ਼ਾਈਨ ਦਿਖਾਏ ਆ ਖੋਲ੍ਹ ਕੇ, ਕੱਲਾ ਕੱਲਾ ਪੀਸ, ਕੱਲਾ ਕੱਲਾ ਡਿਜ਼ਾਈਨ ਦਿਖਾਇਆ। ਚੁੰਨੀਆਂ, ਦੁਪੱਟੇ, ਸੂਟ, ਹਰ ਇੱਕ ਪੀਸ ਕੱਲਾ ਕੱਲਾ ਕਰਕੇ ਕਲਰ ਦਿਖਾਇਆ ਜੀ, ਸਿੰਗਲ ਸਿੰਗਲ ਕਲਰ ਕਰਕੇ ਦਿਖਾਇਆ। ਆਹ ਦੁਪੱਟੇ ਦਿਖਾ ਰਹੇ ਜੀ ਤੁਹਾਨੂੰ, ਇਹ ਦੁਪੱਟੇ ਹੈਗੇ ਜੀ। ਆ ਦੇਖੋ, ਦੋ ਮੀਟਰ ਦਾ ਦੁਪੱਟਾ, ਵੱਡੇ ਪੰਨੇ ਦਾ, ਖੁੱਲ੍ਹਾ ਡੁੱਲਾ ਦੁਪੱਟਾ, ਪੱਕੇ ਰੰਗਾਂ ਦੇ ਦੁਪੱਟੇ ਆ ਜੀ। ਡੇਢ ਸੌ ਦੇ ਦੋ ਦੁਪੱਟੇ ਆ ਸਿਰਫ, ਰੇਟ ਹੈਗਾ ਸਿਰਫ ਡੇਢ ਸੌ ਦੇ ਦੋ ਦੁਪੱਟੇ ਆ ਜੀ। ਆਹ ਦੇਖੋ, ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਨਵੇਂ ਡਿਜ਼ਾਈਨ ਆਏ ਜੀ ਬਦਲ ਕੇ। ਹਰ ਹਰ ਸੰਡੇ ਸਾਡੇ ਕੋਲ ਹਰ ਹਫਤੇ ਚੇਂਜ ਹੋ ਕੇ ਵੈਰਾਈਟੀ ਆਉਂਦੀ ਹੈ ਜੀ। ਆਹ ਦੇਖੋ, ਡਿਜ਼ਾਈਨ ਬਦਲ ਕੇ ਆਇਆ, ਬਹੁਤ ਸਾਰੇ ਕਲਰ ਡਿਜ਼ਾਈਨ ਆ ਦੁਪੱਟਿਆਂ ਦੇ ਵਿੱਚ। ਆਹ ਦੇਖੋ, ਸਾਰੇ ਕਲਰ ਆ ਦੁਪੱਟਿਆਂ ਦੇ ਵਿੱਚ। ਰੇਟ ਹੈਗਾ ਜੀ ਡੇਢ ਸੌ ਦੇ ਦੋ ਦੁਪੱਟੇ ਨੇ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਸੂਟ, ਕਰੇਪ ਦੇ ਸੂਟ ਦਿਖਾਵਾਂਗੇ ਜੀ। ਪੰਜ ਮੀਟਰ ਕੱਪੜਾ ਪੂਰਾ, all over suit, matching suit, crepe ਦਾ ਸੂਟ ਹੈ ਜੀ। ਰੇਟ ਹੈਗਾ ਸਿਰਫ ਦੋ ਸੌ ਰੁਪਏ ਦਾ ਸੂਟ ਹੈ। ਪੰਜ ਮੀਟਰ ਕੱਪੜਾ ਜੀ, ਸਿਰਫ ਦੋ ਸੌ ਰੁਪਏ ਦਾ ਸੂਟ ਹੈ। ਕਲਰ ਪੱਕੇ ਨੇ ਜੀ, ਪੱਕੇ ਰੰਗ ਨੇ, ਆਲ ਓਵਰ ਸੂਟ ਹੈ। ਕਲਰ ਡਿਜ਼ਾਈਨ ਤੁਹਾਨੂੰ ਸਾਰੇ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਰੇਟ ਹੈਗਾ ਸਿਰਫ ਦੋ ਸੌ ਰੁਪਏ ਦਾ ਸੂਟ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਜੀ। ਇਸ ਤੋਂ ਪਹਿਲਾਂ ਵੀ ਹਰ ਵੀਡੀਓ ਥੱਲੇ ਸਾਡੇ ਹਰ ਵੀਡੀਓ ਥੱਲੇ ਕਮੈਂਟ ਆਉਂਦੇ ਆ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ, ਸਾਡੀ YouTube family ਦਾ। ਆਹ ਵਾਲੇ ਕਲਰ ਡਿਜ਼ਾਈਨ ਦਿਖਾਇਆ ਜੀ। ਔਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਜੀ ਸਾਡੇ ਕੋਲੋਂ, ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਦੇਖੋ, ਇਹ ਕਰੇਪ ਦਾ ਸੂਟ ਹੈ ਜੀ, ਪੰਜ ਮੀਟਰ, ਸਿਰਫ ਦੋ ਸੌ ਰੁਪਏ ਦਾ ਸੂਟ ਹੈ। ਪੱਕੇ ਰੰਗ ਨੇ ਜੀ। ਰੇਟ ਹੈਗਾ ਸਿਰਫ ਦੋ ਸੌ ਰੁਪਏ ਦਾ ਸੂਟ ਆ, ਪੰਜ ਮੀਟਰ ਕੱਪੜਾ ਜੀ ਪੂਰਾ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਇਹਦੇ ਵਿੱਚ ਮੈਚਿੰਗ ਵੀ ਦਿਖਾਇਆ, ਆਲ ਓਵਰ ਵੀ ਦਿਖਾਇਆ। ਇਹ ਸਾਰੇ ਆਲ ਓਵਰ ਦਿਖਾ ਰਹੇ ਆ, ਮੈਚਿੰਗ ਵੀ ਦਿਖਾਵਾਂਗੇ ਤੁਹਾਨੂੰ ਇਹਦੇ ਵਿੱਚ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਾਰੇ ਇਕੱਲੇ ਇਕੱਲੇ ਡਿਜ਼ਾਈਨ, ਇਕੱਲਾ ਇਕੱਲਾ ਪੀਸ, ਸਿੰਗਲ ਸਿੰਗਲ ਕਰਕੇ ਕਲਰ ਦਿਖਾਵਾਂਗੇ ਤੁਹਾਨੂੰ। ਹਰ ਇੱਕ ਡਿਜ਼ਾਈਨ ਦਾ ਕਲਰ ਸਿੰਗਲ ਸਿੰਗਲ ਕਰਕੇ ਦਿਖਾਵਾਂਗੇ ਜੀ। ਸਾਰੇ ਰੰਗ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਸਾਡੇ ਕੋਲੇ। ਲੋਕੇਸ਼ਨ ਹੈਗੀ ਜੀ ਮਾਲੇਰਕੋਟਲਾ ਲੋਹਾ ਬਾਜ਼ਾਰ। ਸੇਲ ਹੁੰਦੀ ਹੈ ਸਿਰਫ ਐਤਵਾਰ ਵਾਲੇ ਦਿਨ ਹੀ ਹੁੰਦੀ ਹੈ ਜੀ। ਐਤਵਾਰ ਤੋਂ ਇਲਾਵਾ ਨਾ ਤੁਸੀਂ ਕਦੇ ਆਉਣਾ ਹੋਵੇ ਤਾਂ ਕਾਲ ਕਰਕੇ ਆਇਓ, ਐਤਵਾਰ ਤੋਂ ਬਿਨਾਂ ਨਾ ਆਇਓ ਜੀ ਕਦੇ ਵੀ, ਐਤਵਾਰ ਨੂੰ ਹੀ ਆਇਓ। ਬਾਕੀ ਉਹ ਔਨਲਾਈਨ ਮੰਗਵਾਉਣਾ ਤਾਂ ਔਨਲਾਈਨ ਤੁਸੀਂ ਮੰਗਵਾ ਸਕਦੇ ਹੋ ਘਰ ਬੈਠੇ ਕਦੇ ਵੀ। ਔਨਲਾਈਨ ਤੁਸੀਂ ਜਦ ਮਰਜ਼ੀ ਮੰਗਵਾਓ, ਔਨਲਾਈਨ ਭੇਜ ਦਾਂਗੇ ਜੀ। ਆਹ ਵਾਲੇ ਕਲਰ ਆ, ਮੈਚਿੰਗ ਦੇ ਵਿੱਚ ਕਲਰ ਡਿਜ਼ਾਈਨ ਦਿਖਾ ਰਹੇ ਜੀ। ਕਰੇਬ ਦੇ ਸੂਟ ਮੈਚਿੰਗ, ਆਹ ਦੇਖੋ ਜੀ ਕਲਰ ਡਿਜ਼ਾਈਨ, ਇਹ ਮੈਚਿੰਗ ਸੂਟ ਹੈ ਜੀ। ਪ੍ਰਿੰਟ ਕਮੀਜ਼ ਨੇ, ਪਲੇਨ ਸਲਵਾਰਾਂ ਨੇ ਜੀ, ਬਟਰ ਕਰੇਪ ਦਾ ਕੱਪੜਾ, ਪੱਕੇ ਰੰਗ ਨੇ, ਕਲਰ ਰੰਗ ਨਹੀਂ ਖਰਾਬ ਹੁੰਦੇ ਇਹ ਕੱਪੜੇ ਦੇ ਜੀ। ਕਰੇਪ ਦਾ ਕੱਪੜਾ, ਮਿਕਸ ਕੱਪੜਾ, ਰੇਸ਼ਮੀ ਕੱਪੜਾ ਜੀ, ਪੱਕੇ ਰੰਗਾਂ ਦਾ। ਸਿਰਫ ਦੋ ਸੌ ਰੁਪਏ ਦਾ ਸੂਟ ਹੈ ਜੀ। ਮੈਚਿੰਗ ਸੂਟ ਹੈ, ਕੱਪੜਾ ਪੂਰਾ ਜੀ, ਪੂਰੀ ਕੱਟ ਹੋਊਗੀ। ਸਿਰਫ ਦੋ ਸੌ ਰੁਪਏ ਦਾ ਸੂਟ ਹੈ। ਔਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ ਜੀ। ਕੋਈ ਵੀ ਪੀਸ ਪਸੰਦ ਆ ਤਾਂ ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ। ਸਕਰੀਨ 'ਤੇ ਸਾਡਾ WhatsApp number ਚੱਲ ਰਿਹਾ ਜੀ, WhatsApp number 'ਤੇ ਸਕਰੀਨਸ਼ਾਟ ਸੈਂਡ ਕਰ ਦਿਓ। ਕੋਈ ਵੀ ਪੀਸ ਪਸੰਦ ਆ ਤਾਂ ਔਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ, ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਹਾਂਜੀ ਬਾਈ ਜੀ, ਔਨਲਾਈਨ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ ਜੀ ਸਾਡੇ ਕੋਲੋਂ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਆਹ ਦੇਖੋ ਕਲਰ ਡਿਜ਼ਾਈਨ, ਲਾਈਟ ਕਲਰ ਮਿਲ ਜਾਣਗੇ ਜੀ, ਡਾਰਕ ਕਲਰ ਹੈ, ਸਾਰੇ ਕਲਰ ਡਿਜ਼ਾਈਨ ਹੈ। ਕੱਲਾ ਕੱਲਾ ਸਿੰਗਲ ਸਿੰਗਲ ਕਰਕੇ ਕਲਰ ਦਿਖਾ ਰਹੇ ਹਾਂ ਜੀ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਢਾਈ ਸੌ ਰੁਪਏ ਵਾਲਾ ਸੂਟ, ਸੂਤੀ ਸੂਟ। ਆਹ ਵਾਲੇ ਸੂਤੀ ਸੂਟ ਨੇ ਜੀ। ਆਹ ਦੇਖੋ, ਆਲ ਓਵਰ ਕੱਪੜਾ ਪੂਰਾ ਪੰਜ ਮੀਟਰ ਕੱਪੜਾ ਜੀ, ਆਲ ਓਵਰ ਕੱਪੜਾ, ਨਵੇਂ ਡਿਜ਼ਾਈਨ ਆਇਆ ਜੀ, ਸੂਤੀ ਕੱਪੜਾ, ਪੱਕੇ ਰੰਗਾਂ ਦਾ। ਆਮ ਕੰਮਕਾਰ 'ਚ ਪਾਉਣ ਨੂੰ ਵਧੀਆ ਕੱਪੜਾ ਜੀ, ਆਮ ਪਾਉਣ ਵਾਲੇ ਸੂਟ ਨੇ, ਵਧੀਆ ਪੱਕੇ ਰੰਗਾਂ ਦੇ ਆ, ਕੁੱਟ ਕੇ ਹੰਡਾਉਣ ਵਾਲਾ ਕੱਪੜਾ, ਵਧੀਆ ਕੱਪੜਾ, ਚੱਲਣ ਵਾਲਾ ਜੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਆ, ਪੰਜ ਮੀਟਰ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਆਹ ਦੇਖੋ ਕਲਰ ਡਿਜ਼ਾਈਨ, ਇੱਕ ਇੱਕ ਡਿਜ਼ਾਈਨ ਦੇ ਵਿੱਚ ਛੇ ਕਲਰ, ਚਾਰ ਕਲਰ, ਇੱਦਾਂ ਕਲਰ ਆਉਂਦੇ ਆ ਜੀ। ਆਹ ਦੇਖੋ ਸਾਰੇ ਕਲਰ ਦਿਖਾਇਆ, ਕੱਲਾ ਕੱਲਾ ਸਿੰਗਲ ਸਿੰਗਲ ਕਰਕੇ ਕਲਰ ਦਿਖਾ ਰਹੇ ਆ ਜੀ। ਆਹ ਲਓ, ਸੂਤੀ ਕੱਪੜਾ ਹੈ ਜੀ, ਪੰਜ ਮੀਟਰ ਪੂਰਾ, ਪੱਕੇ ਰੰਗਾਂ ਦੇ, ਪੱਕੇ ਰੰਗਾਂ ਦਾ ਕੱਪੜਾ ਹੈ, ਆਲ ਓਵਰ ਸੂਟ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ, ਪੰਜ ਮੀਟਰ ਸੂਟ ਹੈ ਜੀ, ਸਿਰਫ ਢਾਈ ਸੌ ਰੁਪਏ ਦਾ। ਔਨਲਾਈਨ ਤੁਸੀਂ ਮੰਗਵਾ ਸਕਦੇ ਹੋ, ਘਰ ਬੈਠੇ ਕਿਤੇ ਵੀ ਮੰਗਵਾ ਸਕਦੇ ਹੋ ਔਨਲਾਈਨ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆਹ ਦੇਖੋ ਸਾਰੇ ਰੰਗ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਆਹ ਵਾਲੇ ਕਲਰ ਡਿਜ਼ਾਈਨ ਹੈ, ਆਹ ਦੇਖੋ ਜੀ, ਆਹ ਸੂਤੀ ਕੱਪੜੇ ਦੇ ਵਿੱਚ ਲਾਈਟ ਕਲਰ, ਡਾਰਕ ਕਲਰ, ਸਾਰੇ ਕਲਰ ਡਿਜ਼ਾਈਨ ਆਏ ਜੀ। ਆਲ ਓਵਰ ਸੂਟ ਹੈ ਜੀ। ਆਹ ਵੀ ਆਲ ਓਵਰ ਸੂਟ ਹੈ ਜੀ। ਆਹ ਵਾਲਾ ਵੀ ਆਲ ਓਵਰ ਸੂਟ ਹੈ ਜੀ, ਪੰਜ ਮੀਟਰ। ਆਹ ਵੀ ਆਲ ਓਵਰ ਹੈ, ਡਾਰਕ ਕਲਰ ਹੈ ਵਧੀਆ। ਆਹ ਮੈਚਿੰਗ ਸੂਟ ਹੈ ਜੀ, ਡਾ ਗ੍ਰੇ ਕਲਰ ਹੈ ਜੀ, ਆਹ ਫਰੋਜ਼ੀ ਕਲਰ ਹੈ, ਆਲ ਓਵਰ ਹੈ ਜੀ। ਆਹ ਵਾਲੇ ਮੈਚਿੰਗ ਨੇ, ਆਹ ਵੀ ਮੈਚਿੰਗ ਸੂਟ ਹੈ ਜੀ। ਆਹ ਦੇਖੋ ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂ, ਆਹ ਲਓ, ਆਹ ਵਾਲੇ ਕਲਰ ਨੇ। ਇਸ ਤੋਂ ਅੱਗੇ ਇਹ ਹੈਗੇ ਸਿਰਫ ਢਾਈ ਸੌ ਰੁਪਏ ਇਹਨਾਂ ਦਾ ਰੇਟ ਹੈਗਾ ਜੀ, ਸਿਰਫ ਢਾਈ ਸੌ। ਇਹ ਸਭ ਆਲ ਓਵਰ ਸੂਟ ਨੇ ਜੀ, ਪੰਜ ਮੀਟਰ ਕੱਪੜਾ ਪੂਰਾ ਮਿਲੂਗਾ, ਸੂਤੀ ਕੱਪੜਾ ਜੀ, ਚੱਲਣ ਵਾਲਾ ਕੱਪੜਾ ਵਧੀਆ, ਸਭ ਸੂਤੀ ਨੇ ਜੀ।
ਪੰਜ ਮੀਟਰ ਸਿਰਫ ਢਾਈ ਸੌ ਰੁਪਏ ਦਾ ਜੀ। ਕਲਰ ਡਿਜ਼ਾਈਨ ਸਾਰੇ ਦਿਖਾਏ ਆ, ਦੇਖੋ ਜੀ, ਆਹ ਵਾਲੇ ਰੰਗ ਡਿਜ਼ਾਈਨ ਮਿਲ ਜਾਣਗੇ ਜੀ। ਪੰਜ ਮੀਟਰ ਕੱਪੜਾ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ। ਆਹ ਇਹ ਖਾਦੀ ਕਾਟਨ ਦਾ ਕੱਪੜਾ ਜੀ, ਖਾਦੀ ਕਾਟਨ ਸਿਲਕ, ਖਾਦੀ ਸਿਲਕ ਦਾ ਕੱਪੜਾ ਹੈ, ਪ੍ਰਿੰਟ ਪੱਕਾ ਹੈ ਜੀ। ਇਹ ਵੀ ਸਿਰਫ ਢਾਈ ਸੌ ਰੁਪਏ ਦਾ ਪੰਜ ਮੀਟਰ ਹੈ ਜੀ। ਇਹ ਵੀ ਪੰਜ ਮੀਟਰ ਮਿਲੂਗਾ ਤੁਹਾਨੂੰ ਸਿਰਫ ਢਾਈ ਸੌ ਰੁਪਏ ਦਾ। ਇਹਦੇ ਵਿੱਚ ਤਿੰਨ ਚਾਰ ਕਲਰ ਨੇ ਤਕਰੀਬਨ, ਆਹ ਵਾਲੇ ਸਾਰੇ ਆਹੀ ਕਲਰ ਨੇ ਇਹਦੇ ਵਿੱਚ, ਆਹ ਕਲਰ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਤਿੰਨ ਸੌ ਰੁਪਏ ਵਾਲੇ ਸੂਟ ਜੀ। ਆਹ ਦੇਖੋ, ਡਾਰਕ ਕਲਰ ਆ ਗਏ, ਡਾਰਕ ਕਲਰ, ਲਾਈਟ ਕਲਰ ਸਾਰੇ ਮਿਲ ਜਾਣਗੇ ਜੀ। ਕੱਪੜਾ ਪਿਓਰ ਕਾਟਨ ਦਾ। ਇਸ ਤੋਂ ਅੱਗੇ ਇਹ ਪਿਓਰ ਕਾਟਨ ਹੈ ਜੀ, ਕਾਟਨ ਦਾ ਕੱਪੜਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਆ ਦੇਖੋ, ਆਹ ਵਾਲੇ ਕਲਰ ਹੈ। ਵੀਡੀਓ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ। ਪਿਓਰ ਕਾਟਨ ਦੇ ਵਿੱਚ ਹੋਰ ਵੀ ਬਹੁਤ ਸਾਰੇ ਕਲਰ ਹੈ ਜੀ, ਤੁਹਾਨੂੰ ਦਿਖਾ ਰਹੇ ਹਾਂ। ਲਓ, ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਪਿਓਰ ਕਾਟਨ ਹੈ। ਆਹ ਵਾਲੇ ਰੰਗ ਨੇ ਯਾਰ, ਆਹ ਵਾਲੇ, ਆਹ ਦੇਖੋ ਜੀ, ਪਿਓਰ ਕਾਟਨ, ਬਿਲਕੁਲ ਪਿਓਰ ਕਾਟਨ ਹੈ ਜੀ, ਸਿਰਫ ਤਿੰਨ ਸੌ ਰੁਪਏ ਦਾ ਪੰਜ ਮੀਟਰ ਕੱਪੜਾ। ਕਲਰ ਡਿਜ਼ਾਈਨ ਦੇਖ ਲਓ, ਸਾਰੇ ਕਲਰ ਡਿਜ਼ਾਈਨ ਵਧੀਆ ਵਧੀਆ ਰੰਗ ਪਏ ਨੇ ਜੀ ਸਾਰੇ। ਆ ਦੇਖੋ, ਲਾਈਟ ਕਲਰ ਮਿਲ ਜਾਣਗੇ, ਡਾਰਕ ਕਲਰ ਮਿਲ ਜਾਣਗੇ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਜੇ ਨਵੇਂ ਆਏ ਸਾਡੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਵਾਲੇ ਪਿਓਰ ਕਾਟਨ ਦੇ ਕਲਰ ਦਿਖਾ ਰਹੇ ਹਾਂ ਜੀ ਤੁਹਾਨੂੰ, ਪਿਓਰ ਕਾਟਨ ਹੈ ਬਿਲਕੁਲ। ਆਹ ਵਾਲੇ ਸਾਰੇ ਕਲਰ ਹੈ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਆ, ਪੰਜ ਮੀਟਰ ਕੱਪੜਾ ਪੂਰਾ, ਸਿਰਫ ਤਿੰਨ ਸੌ ਰੁਪਏ ਦਾ ਜੀ, ਪਿਓਰ ਕਾਟਨ ਦਾ ਕੱਪੜਾ। ਸਾਰੇ ਕਲਰ ਡਿਜ਼ਾਈਨ ਦਿਖਾਏ ਆ ਜੀ। ਆਹ ਵਾਲੇ ਕਲਰ ਡਿਜ਼ਾਈਨ, ਜੋ ਵੀ ਵੈਰਾਈਟੀ ਸਾਡੇ ਕੋਲੇ ਨਵੀਂ ਆਉਂਦੀ ਹੈ, ਅਸੀਂ ਵੀਡੀਓ ਲੈ ਕੇ ਆਉਂਦੇ ਹਾਂ ਚੈਨਲ ਤੇ। ਆਹ ਵਾਲੇ ਕਲਰ ਡਿਜ਼ਾਈਨ ਦਿਖਾਏ ਜੀ ਸਾਰੇ ਦੇ। ਪਿਓਰ ਕਾਟਨ ਦਾ ਕੱਪੜਾ, ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਆਹ ਵਾਲੇ ਰੰਗ ਨੇ। ਇਸ ਤੋਂ ਅੱਗੇ ਦਿਖਾਵਾਂਗੇ ਕਾਟਨ ਦੇ ਵਿੱਚ ਮੈਚਿੰਗ ਲੀਜ਼ੀ ਬੀਜੀ, ਪਿਓਰ ਲੀਜ਼ੀ ਬੀਜੀ ਦਾ ਕੱਪੜਾ ਮੈਚਿੰਗ। ਆਹ ਦੇਖੋ ਜੀ, ਕਲਰ ਪੱਕੇ ਪੱਕੇ ਰੰਗ ਨੇ, ਲੀਜੀ ਬੀਜੀ ਦਾ ਕੱਪੜਾ ਜੀ, ਕੁੱਟ ਕੇ ਹੰਡਾਉਣ ਵਾਲਾ ਕੱਪੜਾ, ਵਧੀਆ ਚੱਲਣ ਵਾਲਾ ਕੱਪੜਾ ਜੀ। ਮੈਚਿੰਗ ਸੂਟ ਹੈ, ਸਾਫ ਸਲਵਾਰ, ਪੰਜਾਬੀ ਕਾਟਨ ਦੀ ਸਲਵਾਰ ਹੈ, ਸਾਫ ਸਾਫ ਸਲਵਾਰ ਹੈ ਪੰਜਾਬੀ ਕਾਟਨ ਦੀ, ਲੀਜੀ ਬੀਜੀ ਦਾ ਕੱਪੜਾ ਜੀ, ਮੁਲਾਇਮ ਕੱਪੜਾ, ਮਲਾਈ ਵਰਗਾ ਬਿਲਕੁਲ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਪੱਕੇ ਰੰਗ ਨੇ, ਵਧੀਆ ਚੱਲਣ ਵਾਲਾ ਕੱਪੜਾ ਜੀ। ਪਿਓਰ ਲੀਜੀ ਬੀਜੀ ਦਾ ਕਮੀਜ਼ ਹੈ, ਪੰਜਾਬੀ ਕਾਟਨ ਦੀ ਸਲਵਾਰ ਹੈ ਜੀ। ਸਵਾ ਦੋ ਮੀਟਰ ਕਮੀਜ਼ ਹੈ, ਢਾਈ ਮੀਟਰ ਸਲਵਾਰ ਹੈ, ਪੰਨਾ ਵੱਡਾ ਹੈ, ਸੂਟ ਪੂਰਾ ਬਣਦਾ ਜੀ ਗਰੰਟੀ ਨਾਲ। ਰੈਗੂਲਰ ਵੇਚਦੇ ਹਾਂ ਅਸੀਂ, ਕੱਟ ਪੂਰੀ ਹੈ, ਪੂਰਾ ਸੂਟ ਬਣੂਗਾ। ਛਿਆਲੀ ਪਲੱਸ ਛਿਆਲੀ ਪਲੱਸ ਲੈਂਥ ਹੈ ਜੀ, ਤਰਤਾਲੀ ਦਾ ਪੰਨਾ ਇਹਦਾ ਕਮੀਜ਼ ਦਾ, ਛਿਆਲੀ ਪਲੱਸ ਲੈਂਥ ਹੈ ਕਮੀਜ਼ ਦੀ, ਤਰਤਾਲੀ ਦਾ ਪੰਨਾ। ਆਹ ਵਾਲੇ ਕਲਰ ਡਿਜ਼ਾਈਨ, ਸਾਰੇ ਕਲਰ ਵਧੀਆ ਆਏ ਆ, ਰੰਗ ਪੱਕੇ ਆ ਜੀ, ਰੰਗਾਂ ਦੀ ਗਰੰਟੀ। ਪਿਓਰ ਲੀਜੀ ਬੀਜੀ ਦਾ ਕੱਪੜਾ ਕਮੀਜ਼ ਦਾ, ਪੰਜਾਬੀ ਕਾਟਨ ਦੀ ਸਲਵਾਰ ਹੈ, ਢਾਈ ਮੀਟਰ ਸਲਵਾਰ ਹੈ ਜੀ ਪੂਰੀ।
ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਦਿਖਾ ਰਹੇ ਹਾਂ ਵੀਡੀਓ ਤੁਹਾਨੂੰ, ਕੱਲਾ ਕੱਲਾ ਕਲਰ, ਸਿੰਗਲ ਸਿੰਗਲ ਕਰਕੇ ਕਲਰ ਦਿਖਾਵਾਂਗੇ ਜੀ। ਸਾਰੇ ਕਲਰ ਡਿਜ਼ਾਈਨ ਹੈ ਜੀ। ਆ ਦੇਖੋ, ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਆ ਦੇਖੋ, ਕਲਰ ਡਿਜ਼ਾਈਨ ਬਹੁਤ ਸੋਹਣੇ ਡਿਜ਼ਾਈਨ ਆਇਆ। ਬਾਕੀ ਹਰ ਵਾਰੀ ਡਿਜ਼ਾਈਨ ਚੇਂਜ ਹੋ ਕੇ ਆਉਂਦੇ ਆ ਜੀ ਸਾਡੇ ਕੋਲੇ। ਪਿਛਲੀ ਵੀਡੀਓ ਦੇ ਵਿੱਚ ਡਿਜ਼ਾਈਨ ਬਣਾਏ ਦਿਖਾਏ ਸੀ ਅਸੀਂ, ਉਹ ਹੋਰ ਡਿਜ਼ਾਈਨ ਸੀਗੇ। ਇਸ ਵੀਡੀਓ ਦੇ ਵਿੱਚ ਜਿਹੜੇ ਡਿਜ਼ਾਈਨ ਦਿਖਾਇਆ, ਇਹ ਡਿਜ਼ਾਈਨ ਬਦਲ ਕੇ ਆਇਆ ਸਾਡੇ ਕੋਲੇ, ਚੇਂਜ ਹੋ ਗਏ ਡਿਜ਼ਾਈਨ। ਆਹ ਗਰਮੀ ਵਾਲਾ ਕੱਪੜਾ ਜੀ, ਫੁੱਲ ਗਰਮੀ 'ਚ ਪਾਉਣ ਵਾਲਾ ਕੱਪੜਾ ਹੈ, ਮੁਲਾਇਮ ਹੈ ਬਿਲਕੁਲ, ਲੀਜੀ ਬੀਜੀ। ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਘਰ ਬੈਠੇ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਜੀ, ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਜੀ। ਆ ਦੇਖੋ, ਡਾਰਕ ਕਲਰ ਹੈ, ਲੀਜੀ ਲੀਜੀ ਬੀਜੀ ਦੇ ਵਿੱਚ ਸਾਰੇ ਡਾਰਕ ਕਲਰ ਹੈ, ਵਧੀਆ ਕਲਰ ਹੈ ਜੀ। ਵਧੀਆ ਚੱਲਣ ਵਾਲਾ ਕੱਪੜਾ, ਕੁੱਟ-ਕੁੱਟ ਕੇ ਹੰਡਾਉਣ ਵਾਲਾ ਕੱਪੜਾ ਜੀ ਵਧੀਆ। ਆ ਦੇਖੋ, ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆਹ ਬਰੀਕ ਪ੍ਰਿੰਟ, ਬੜੇ ਪ੍ਰਿੰਟ ਵਾਲੇ ਮਿਲ ਜਾਣਗੇ, ਬਰੀਕ ਪ੍ਰਿੰਟ ਹੈ, ਵੱਡੇ ਪ੍ਰਿੰਟ ਹੈ, ਸਾਰੇ ਰੰਗ ਵਧੀਆ ਰੰਗ ਨੇ ਜੀ। ਆਹ ਵਾਲਾ ਡਿਜ਼ਾਈਨ ਹੈ ਜੀ, ਆਹ ਡਿਜ਼ਾਈਨ ਹੈ, ਆਹ ਦੇਖੋ, ਆਹ ਵਾਲਾ ਡਿਜ਼ਾਈਨ ਹੈ ਜੀ। ਆਹ ਵਾਲੇ ਸਾਰੇ ਡਿਜ਼ਾਈਨ ਮਿਲ ਜਾਣਗੇ ਲੀਜੀ ਬੀਜੀ ਦੇ ਕੱਪੜੇ ਦੇ ਵਿੱਚ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ। ਲੀਜੀ ਬੀਜੀ ਦਾ ਕੱਪੜਾ, ਪੱਕੇ ਰੰਗਾਂ ਦਾ, ਵਧੀਆ ਚੱਲਣ ਵਾਲਾ ਕੱਪੜਾ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਜੈਪੁਰੀ ਕਾਟਨ, ਪਿਓਰ ਜੈਪੁਰੀ ਕਾਟਨ ਹੀ ਆ। ਦੇਖੋ, ਪਿਓਰ ਜੈਪੁਰੀ ਕਾਟਨ ਦਾ ਕੱਪੜਾ ਹੈ, ਵਧੀਆ ਚ ਜੈਪੁਰੀ ਕਾਟਨ, ਪੱਕੇ ਰੰਗਾਂ ਦਾ, ਪਿਓਰ ਜੈਪੁਰੀ ਕਾਟਨ ਵਧੀਆ। ਰੇਟ ਹੈਗਾ ਜੀ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ, ਪੰਜ ਮੀਟਰ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ ਜੈਪੁਰੀ ਕਾਟਨ ਦੇ ਵੀ। ਪਿਓਰ ਜੈਪੁਰੀ ਕਾਟਨ, ਪੱਕੇ ਰੰਗ, ਕਲਰ ਡਿਜ਼ਾਈਨ ਸਾਰੇ ਹੈ ਜੀ। ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ। ਪੰਜ ਮੀਟਰ ਕੱਪੜਾ ਪੂਰਾ ਜੀ, ਕੱਟ ਪੂਰੀ ਆਊਗੀ ਜੀ। ਇਸ ਤੋਂ ਪਹਿਲਾਂ ਵੀ ਅਸੀਂ ਔਨਲਾਈਨ ਭੇਜੇ ਆ, ਆਫਲਾਈਨ ਤਾਂ ਅਸੀਂ ਵੇਚਦੇ ਹਾਂ ਜੀ, ਸਾਡਾ ਰੈਗੂਲਰ ਕੰਮ ਹੈਗਾ ਹੀ ਆ। ਔਨਲਾਈਨ ਵੀ ਇਸ ਤੋਂ ਪਹਿਲਾਂ ਵੀ ਅਸੀਂ ਭੇਜੇ ਆ ਜੀ, ਜਿਨ੍ਹਾਂ ਨੂੰ ਵੀ ਭੇਜੇ ਆ ਕੱਟ ਸਭ ਨੂੰ, ਸਭ ਦੇ ਸੂਟ ਬਣਿਆ ਜੀ ਪੂਰਾ, ਕੱਟ ਪੂਰੀ ਨਿਕਲੀ, ਜਿੰਨੀ ਕਿਹਾ ਕੱਟ ਅਸੀਂ ਉਨੀ ਦਿੱਤੀ ਹੈ ਕੱਟ। ਜਿੰਨਾ ਕਹਾਂਗੇ ਉਨਾ ਦੇਵਾਂਗੇ, ਜਿਹੜੀ ਚੀਜ਼ ਕਹਾਂਗੇ ਉਹੀ ਚੀਜ਼ ਦੇਵਾਂਗੇ ਜੀ ਸੇਮ। ਇਹ ਨਹੀਂ ਹੈ ਜੀ ਵੀਡੀਓ 'ਚ ਦਿਖਾਵਾਂਗੇ ਕੁਛ ਹੋਰ ਤਾਂ ਦੇਵਾਂਗੇ ਕੁਛ ਹੋਰ, ਇਹ ਕੰਮ ਆਪਣੇ ਕੋਲ ਨਹੀਂ ਹੈ ਜੀ। ਆਪਣਾ ਪੱਕਾ ਕੰਮ ਆ। ਸਾਡੀ ਪੁਰਾਣੀ ਵੀਡੀਓ ਵੀ ਤੁਸੀਂ ਚੈੱਕ ਕਰ ਸਕਦੇ ਹੋ, ਪੁਰਾਣੀ ਵੀਡੀਓ ਥੱਲੇ ਕਮੈਂਟ ਵੀ ਚੈੱਕ ਕਰ ਸਕਦੇ ਹੋ ਜੀ। ਜਿਹੜੇ ਵੀ ਪੀਸ ਅਸੀਂ ਔਨਲਾਈਨ ਭੇਜੇ ਆ, ਸਭ ਨੇ ਕਮੈਂਟ ਪੋਜ਼ੀਟਿਵ ਹੀ ਕਰਿਆ, ਕੋਈ ਨੈਗੇਟਿਵ ਕਮੈਂਟ ਨਹੀਂ ਹੈਗਾ ਸਾਡੀ ਵੀਡੀਓ ਥੱਲੇ, ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਅਸੀਂ ਕੰਮ ਪੱਕਾ ਕਰ ਰਹੇ ਹਾਂ, ਰੈਗੂਲਰ ਕੰਮ ਹੈ ਸਾਡਾ। ਜਿਹੜੀ ਚੀਜ਼ ਵੀਡੀਓ 'ਚ ਦਿਖਾਵਾਂਗੇ ਅਸੀਂ ਉਹੀ ਭੇਜਾਂਗੇ ਸੇਮ। ਇਹ ਦਿਖਾ ਰਹੇ ਹਾਂ ਪਿਓਰ ਜੈਪੁਰੀ ਕਾਟਨ ਹੈ ਜੀ, ਪਿਓਰ ਜੈਪੁਰੀ ਕਾਟਨ ਦਾ ਕੱਪੜਾ ਹੈ। ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ ਦਾ, ਪੰਜ ਮੀਟਰ ਕੱਪੜਾ ਪੂਰਾ ਹੈ ਜੀ।
ਰੰਗ ਪੱਕੇ ਆ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਜੇ ਨਵੇਂ ਆਏ ਹੋ ਸਾਡੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਵਾਲੀਆਂ ਚੁੰਨੀਆਂ ਨੇ ਜੀ, ਦੇਖੋ ਵੱਡੀਆਂ ਚੁੰਨੀਆਂ ਮਿਲ ਜਾਣਗੀਆਂ। ਆਹ ਆਹ ਵਾਲੀਆਂ ਚੁੰਨੀਆਂ ਸੌ ਸੌ ਰੁਪਏ ਦੀਆਂ ਜੀ। ਆਹ ਵਾਲੀਆਂ ਚੁੰਨੀਆਂ ਸਭ ਮਿਲ ਜਾਣਗੀਆਂ। ਇਹ ਸੌ ਰੁਪਏ ਦੀ ਚੁੰਨੀ ਹੈ, ਵੱਡੀ ਚੁੰਨੀ ਹੈ, ਖੁੱਲ੍ਹੀ ਡੁੱਲੀ, ਪੱਕੇ ਰੰਗਾਂ ਦੀਆਂ ਚੁੰਨੀਆਂ ਨੇ ਜੀ ਇਹ ਸਾਰੀਆਂ। ਸੌ ਰੁਪਏ ਦੀ ਚੁੰਨੀ ਹੈ ਸਿਰਫ। ਆਹ ਦੇਖੋ, ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਸਕਦੇ ਹੋ ਤੁਸੀਂ। ਸਕਰੀਨ 'ਤੇ ਸਾਡਾ WhatsApp number ਚੱਲ ਰਿਹਾ ਜੀ। ਆਹ ਵਾਲੇ ਰੰਗ ਨੇ ਜੀ ਚੁੰਨੀਆਂ ਦੇ ਵਿੱਚ। ਆਹ ਦੁਪੱਟੇ ਆ ਡੇਢ ਸੌ ਦੇ ਦੋ। ਇਹ ਸ਼ੁਰੂ 'ਚ ਵੀ ਦਿਖਾਇਆ ਵੀਡੀਓ ਦੇ ਵਿੱਚ, ਅਸੀਂ ਐਂਡ 'ਚ ਵੀ ਤੁਹਾਨੂੰ ਦਿਖਾ ਰਹੇ ਹਾਂ ਵੈਸੇ। ਇਹ ਡੇਢ ਸੌ ਦੇ ਦੋ ਆ ਦੁਪੱਟੇ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ।